Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਅਸੀਂ ਪਹੁੰਚ ਚੁੱਕੇ ਹਾਂ gurdwara ਸ੍ਰੀ ਪਿਪਲੀ ਸਾਹਿਬ ਜੀ ਵਿਖੇ, ਜਿੱਥੇ ਪਿਪਲੀ ਸਾਹਿਬ ਦੀਆਂ ਸਮੂਹ ਸਾਧ ਸੰਗਤਾਂ ਵੱਲੋਂ ਅਤੇ ਭਾਈ ਅਮਰੀਕ ਸਿੰਘ ਜੀ ਅਤੇ ਉਹਨਾਂ ਦੇ ਸਹਿਯੋਗੀਆਂ ਵੱਲੋਂ ਵਿਸ਼ੇਸ਼ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਗੁਰਮਤਿ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਜਿੱਥੇ ਗੁਰੂ ਨਾਨਕ ਸਾਹਿਬ ਦੀ ਫੁਲਵਾੜੀ ਨੂੰ ਇਸ ਤਰੀਕੇ ਨਾਲ ਗੁਰਮਤਿ ਦੇ ਨਾਲ ਤਿਆਰ ਕੀਤਾ ਜਾ ਰਿਹਾ ਹੈ ਕਿ ਆਉਣ ਵਾਲੇ ਸਮਾਜ ਦੇ ਲਈ ਇਹ ਬੱਚੇ ਪ੍ਰੇਰਨਾ ਸਰੋਤ ਬਣ ਕੇ ਨਿਕਲਣ ਅਤੇ ਆਉਣ ਵਾਲੀ ਪਨੀਰੀ ਦੇ ਲਈ ਇਹ ਜੋ ਬੱਚੇ ਨੇ ਉਹ sikhi ਦਾ ਪਹਿਰਾ ਦਿੰਦੇ ਹੋਏ ਦਿਖਾਈ ਦੇਣ। ਇਸ ਤੋਂ ਬਾਅਦ ਅਸੀਂ ਗੱਲ ਕਰਨ ਜਾ ਰਹੇ ਹਾਂ ਭਾਈ ਅਮਰੀਕ ਸਿੰਘ ਜੀ ਦੇ ਨਾਲ ਇਸ ਕੈਂਪ ਦੇ ਬਾਰੇ, ਜੋ ਇਸ ਕੈਂਪ ਵਿੱਚ ਬੱਚਿਆਂ ਨੂੰ ਸਿਖਾਇਆ ਜਾ ਰਿਹਾ ਤੇ ਇਸ ਤੋਂ ਬਾਅਦ ਹੋਣ ਵਾਲੀਆਂ ਜੋ ਪ੍ਰੀਖਿਆਵਾਂ ਨੇ ਉਹਨਾਂ ਬਾਰੇ ਜਾਣਕਾਰੀ ਲੈਂਦੇ ਹਾਂ ਭਾਈ ਅਮਰੀਕ ਸਿੰਘ ਜੀ ਪਾਸੋਂ। ਪਿਪਲੀ ਸਾਹਿਬ ਜੀ ਵਿਖੇ ਭਾਈ ਅਮਰੀਕ ਸਿੰਘ ਜੀ ਦੇ ਨਾਲ ਵਿਸ਼ੇਸ਼ ਤੌਰ ਤੇ ਹਾਜ਼ਰ ਹਾਂ, ਜਿਨ੍ਹਾਂ ਕੋ ਪਾਸੋਂ ਆਪਾਂ ਇਸ ਚੱਲ ਰਹੇ ਗੁਰਮਤਿ ਕੈਂਪ ਦੇ ਬਾਰੇ ਵਿਸ਼ੇਸ਼ ਤੌਰ ਤੇ ਜਾਣਕਾਰੀ ਲਵਾਂਗੇ। ਆਓ ਗੱਲ ਕਰਦੇ ਹਾਂ ਭਾਈ ਅਮਰੀਕ ਸਿੰਘ ਜੀ ਦੇ ਨਾਲ। ਭਾਈ ਸਾਹਿਬ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕੀ ਫਤਿਹ।
ਭਾਈ ਸਾਹਿਬ ਜੀ, ਇਹ ਜੋ ਗੁਰਮਤਿ ਕੈਂਪ ਚੱਲ ਰਿਹਾ, ਅਸੀਂ ਉਸ ਦੇ ਬਾਰੇ ਕੁਝ ਜਾਣਕਾਰੀ ਸੰਗਤ ਦੇ ਨਾਲ ਅਸੀਂ ਸਾਂਝੀ ਕਰਨੀ ਚਾਹੁੰਦੇ ਹਾਂ। ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਇਹ ਜੋ ਗੁਰਮਤਿ ਕੈਂਪ ਚੱਲ ਰਿਹਾ ਹੈ, ਇਸ ਨੂੰ ਲਗਭਗ ਕਿੰਨੇ ਦਿਨ ਹੋ ਚੁੱਕੇ ਨੇ ਕਿ ਇਹ ਗੁਰਮਤਿ ਕੈਂਪ ਚੱਲ ਰਿਹਾ ਇੱਥੇ?
ਇਹ ਗੁਰਮਤਿ ਕੈਂਪ ਵੀਰ ਜੀ ਐਤਕਾਂ ਛੁੱਟੀਆਂ ਪਹਿਲਾਂ ਪੈ ਗਈਆਂ ਸੀ, ਬਾਈ ਤਰੀਕ ਬਾਈ ਮਈ ਤੋਂ ਸ਼ੁਰੂ ਹੋਇਆ ਤੇ ਤੀਹ ਜੂਨ ਤੱਕ ਇਹ ਚੱਲੇਗਾ। ਤਕਰੀਬਨ ਇੱਕ ਮਹੀਨਾ ਦਸ ਕੁ ਦਿਨ ਦਾ ਇਹ ਕੈਂਪ ਚੱਲਿਆ ਹੈ, ਕਿਉਂਕਿ ਵਿਦਿਆਰਥੀਆਂ 'ਚ ਇੱਥੇ ਰੁਚੀ ਜ਼ਿਆਦਾ ਹੁੰਦੀ ਹੈ। ਜਦੋਂ ਹੀ ਛੁੱਟੀਆਂ ਪੈ ਜਾਂਦੀਆਂ, ਹੁਣ ਵਿਦਿਆਰਥੀ ਆਪ ਹੀ ਸਾਨੂੰ ਕਹਿਣ ਲੱਗ ਪੈਂਦੇ ਹਨ ਕਿ ਭਾਈ ਸਾਹਿਬ ਜੀ, ਕੈਂਪ ਦੀ ਆਰੰਭਤਾ ਕਦੋਂ ਹੋਣੀ ਹੈ।
ਤੇ ਭਾਈ ਸਾਹਿਬ ਜੀ, ਹੁਣ ਜੋ ਗੁਰਮਤਿ ਕੈਂਪ ਲਗਭਗ ਜਿਵੇਂ ਤੁਸੀਂ ਦੱਸਿਆ ਕਿ ਸਮਾਪਤੀ ਵੱਲ ਨੂੰ ਵੱਧ ਰਿਹਾ ਹੈ, ਬੱਚਿਆਂ ਦੇ ਲਈ ਹੁਣ ਜੋ ਪ੍ਰੀਖਿਆਵਾਂ ਦਾ ਵੀ ਆਯੋਜਨ ਕੀਤਾ ਜਾ ਰਿਹਾ, ਜਿਵੇਂ ਕਿ ਥਾਂ ਥਾਂ ਤੇ ਔਰ ਸੋਸ਼ਲ ਮੀਡੀਆ ਉੱਤੇ ਵੀ ਇਸ ਦੇ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਤੁਸੀਂ ਸਾਡੀ ਸੰਗਤ ਨਾਲ ਸਾਂਝੀ ਕਰੋ ਕਿ ਕਿਹੜੀ ਕਿਹੜੀਆਂ ਪ੍ਰੀਖਿਆਵਾਂ ਕਿਸ ਤਰ੍ਹਾਂ ਨਾਲ ਲਿੱਤੀਆਂ ਜਾ ਰਹੀਆਂ ਹਨ ਅਤੇ ਕਿਹੜੀ ਕਿਹੜੀ ਤਰੀਕ ਨੂੰ ਹਨ।
ਸਾਡੇ ਕੋਲ ਇੱਥੇ ਜੀ ਛੱਬੀ ਜੂਨ ਤੋਂ ਪ੍ਰੀਖਿਆਵਾਂ ਸ਼ੁਰੂ ਹੋ ਜਾਂਦੀਆਂ ਤੇ ਛੱਬੀ ਜੂਨ ਨੂੰ ਸਭ ਤੋਂ ਪਹਿਲਾਂ ਜਿਹੜੀ ਪ੍ਰੀਖਿਆ ਹੋਣੀ ਹੈ, ਉਹ punjabi ਸ਼ੁੱਧ ਪੜ੍ਹਨ ਦੀ ਬੱਚਿਆਂ ਦੀ ਪ੍ਰੀਖਿਆ ਲਈ ਜਾਏਗੀ, ਤਾਂ ਕਿ ਜਿਹੜੇ ਬੱਚੇ ਇਸ ਦੇ ਵਿੱਚੋਂ ਅਵਲ ਹੋਣਗੇ ਉਹਨਾਂ ਦੇ ਪਹਿਲਾ ਦੂਜਾ ਦਰਜਾ ਕੱਢਿਆ ਜਾਏਗਾ। ਦੂਜਾ ਜਿਹੜਾ ਪੇਪਰ ਸਾਡੇ ਹੁੰਦਾ, ਉਹ ਹੁੰਦਾ ਹੈ ਕਿ punjabi ਲਿਖਤੀ, ਜਿਹਦੇ ਵਿੱਚ ਸੁੰਦਰ ਲਿਖਾਈ ਤੇ ਜਿਹੜਾ ਵਿਦਿਆਰਥੀ ਆ ਉਹਦਾ ਬੌਧਿਕ ਜਿਹੜਾ ਪਰਖ ਕੀਤੀ ਜਾਂਦੀ ਹੈ। ਤੇ ਉਸ ਤੋਂ ਉਪਰੰਤ ਜਿਹੜਾ ਤੀਸਰਾ ਪਰਚਾ ਹੋਣਾ ਹੈ, ਉਹਦੇ ਵਿੱਚ ਅਸੀਂ ਬੱਚਿਆਂ ਦੇ ਪਾਸੋਂ gurbani ਸ਼ੁੱਧ ਉਚਾਰਨ ਅਤੇ gurbani ਕੰਠ ਜਿਹੜੀ ਹੈ ਉਹ ਸੁਣਦੇ ਹਾਂ ਜੀ।
ਹਾਂਜੀ, ਉਸ ਤੋਂ ਅੱਗੇ ਜਿਹੜਾ ਅਗਲਾ ਪੇਪਰ ਹੋਣਾ ਤੇ ਉਹ ਉਨੱਤੀ ਤਰੀਕ ਨੂੰ, ਉਹਦੇ ਵਿੱਚ ਕੇਵਲ ਖੇਡਾਂ ਹੀ ਜਿਹੜੀਆਂ ਹਨ ਉਹ ਕਰਵਾਈਆਂ ਜਾਣਗੀਆਂ। ਉਹਨਾਂ ਖੇਡਾਂ ਦੇ ਵਿੱਚ ਅਸੀਂ ਦੌੜ, ਡੰਡ, ਬੈਠਕਾਂ, ਗੱਤਕਾ, ਲੰਬੀ ਛਾਲ, ਉੱਚੀ ਛਾਲ ਇਹ ਤੇ ਆਦਿਕ। ਤੇ ਜਦੋਂ ਤੀਹ ਤਰੀਕ ਨੂੰ ਮੁੱਖ ਦਰਬਾਰ ਦੇ ਵਿੱਚ ਜਿਹੜਾ ਹੈ ਸਵੇਰੇ ਅੱਠ ਵਜੇ ਤੋਂ ਲੈ ਕੇ ਤਕਰੀਬ ਕੋਈ ਸਾਢੇ ਦਸ ਵਜੇ ਤੱਕ ਜਿਹੜੇ ਬੱਚੇ ਪਹਿਲੇ, ਦੂਜੇ, ਤੀਜੇ ਦਰਜੇ ਦੇ ਉੱਤੇ ਆਏ ਹਨ ਜਾਂ ਜਿਹੜੇ ਵਿਦਿਆਰਥੀ ਕੁਝ ਆਪਣੇ ਵਿਸ਼ੇ ਦੇ ਵਿੱਚ ਮੁਹਾਰਤ ਰੱਖਦੇ ਹਨ, ਉਹਨਾਂ ਨੂੰ ਦਰਬਾਰ ਦੇ ਵਿੱਚ ਸੁਣਿਆ ਜਾਏਗਾ ਤੇ ਸਨਮਾਨਿਤ ਕੀਤਾ ਜਾਏਗਾ। ਹਾਂਜੀ।
ਅਹ ਭਾਈ ਸਾਹਿਬ ਜੀ, ਅਹ ਕੀ ਏਜ ਗਰੁੱਪ ਰਹੇਗਾ ਬੱਚਿਆਂ ਦਾ ਜਿਨ੍ਹਾਂ ਦੇ ਵਿੱਚ ਬੱਚੇ ਪ੍ਰੀਖਿਆ ਦੇ ਵਿੱਚ ਬੈਠ ਸਕਦੇ ਹਨ? ਕੀ ਬਾਹਰੋਂ ਵੀ ਕੋਈ ਬੱਚੇ ਜਿਵੇਂ ਕੋਈ ਪ੍ਰੀਖਿਆਵਾਂ ਦੇਣੀਆਂ ਚਾਹਣ ਉਹ ਦੇ ਸਕਦੇ ਨੇ?
ਜਿਹੜੇ ਤੇ punjabi ਪੜ੍ਹਨ ਦੇ ਹਨ ਜੀ, ਉਹ ਤਾਂ ਵਿਦਿਆਰਥੀ ਹੀ ਭਾਗ ਲੈਣਗੇ, ਪਰ ਜਿਹੜੇ ਬਾਣੀ ਸੁਣਾਉਣ ਦੇ ਆ ਉਹਦੇ ਵਿੱਚ ਕੋਈ ਵੀ ਉਮਰ ਦਾ ਬੰਦਾ ਭਾਗ ਲੈ ਸਕਦਾ ਹੈ।
ਅੱਛਾ ਜੀ।
ਇਸ ਤੋਂ ਇਲਾਵਾ ਜਿਹੜਾ ਅਸੀਂ ਲਿਖਤੀ ਪੇਪਰ ਲੈਂਦੇ ਹਾਂ, ਉਹ ਸਾਡੇ ਮੈਂ ਦੇਖਣ ਨੂੰ ਮਿਲਦਾ ਕਿ ਬੱਚਿਆਂ ਦੇ ਕੋਈ ਵੀ ਉਮਰ ਦਾ ਕੋਈ ਵੱਡਾ ਬੰਦਾ ਵੀ ਭਾਗ ਲੈ ਸਕਦਾ। ਕਈ ਬੱਚੇ ਤੇ ਇਹੋ ਜਿਹੇ ਨੇ ਜਿਨ੍ਹਾਂ ਦੇ ਮਾਤਾ ਪਿਤਾ ਜਾਂ ਚਾਚੇ ਤਾਏ ਜਾਂ ਜਿਹੜੇ ਨਾਲ ਆਉਂਦੇ ਨੇ ਉਹ ਵੀ ਭਾਗ ਲੈ ਲੈਂਦੇ ਹਨ। ਸਾਨੂੰ ਹੁੰਦਾ ਹੈ ਇਹਦੇ ਨਾਲ ਉਹਨਾਂ ਦਾ ਵੱਲ ਵੇਖ ਕੇ ਬੱਚਿਆਂ ਦੇ ਅੰਦਰ ਵੀ punjabi ਲਿਖਣ ਦਾ, ਪੜ੍ਹਨ ਦਾ ਰੁਝਾਨ ਜਿਹੜਾ ਹੈ ਵੱਧਦਾ ਹੈ।
ਅਹ ਭਾਈ ਸਾਹਿਬ ਜੀ, ਬੱਚਿਆਂ ਵੱਲੋਂ ਕਿਸ ਤਰੀਕੇ ਨਾਲ ਹੁੰਗਾਰਾ ਮਿਲ ਰਿਹਾ ਹੈ ਇਸ ਗੁਰਮਤਿ ਪ੍ਰੀਖਿਆਵਾਂ ਨੂੰ ਲੈ ਕੇ ਜਾਂ ਇਸ ਚੱਲ ਰਹੇ ਗੁਰਮਤਿ ਕੈਂਪ ਦੇ ਦੌਰਾਨ?
ਖਾਸ ਕਰਕੇ ਬੱਚਿਆਂ ਦੇ ਵਿੱਚ ਇਹ ਰੁਚੀ ਵੇਖਣ ਨੂੰ ਮਿਲਦੀ ਹੈ ਕਿ ਜਦੋਂ ਹੀ ਅਧਿਆਪਕ ਆਉਂਦੇ ਹਨ ਤਦੋਂ ਹੀ ਨਾਲ ਹੀ ਵਿਦਿਆਰਥੀ ਜਿਹੜੇ ਨੇ ਆ ਜਾਂਦੇ ਨੇ। ਵਿਦਿਆਰਥੀ ਜਿਹੜੇ ਬੜੀ ਰੁਚੀ ਰੱਖਦੇ ਨੇ। ਕਈ ਇੱਕ ਦੋ ਗੱਲਾਂ ਹੋਰ ਜਿਹੜੀਆਂ ਦੇਖਣ ਵਾਲੀਆਂ ਇਹ ਨੇ, ਕਈਆਂ ਨੂੰ ਹੀ ਸੱਦਾ ਨਹੀਂ ਦਿੱਤਾ ਹੁੰਦਾ, ਪਰ ਜਦੋਂ ਆ ਕੇ ਕਲਾਸ ਲੱਗੀ ਵੇਖਦੇ ਨੇ ਤਾਂ ਉਹਨਾਂ ਦਾ ਮਨ ਵੀ ਕਰਦਾ ਵੀ ਅਸੀਂ ਵੀ ਇਹਦੇ ਵਿੱਚ ਸ਼ਾਮਲ ਹੋਈਏ, ਉਹ ਵੀ ਸ਼ਾਮਲ ਹੋ ਜਾਂਦੇ ਹਨ। ਹਾਂਜੀ।
ਤੇ ਸੰਗਤ ਵੱਲੋਂ ਕਿਵੇਂ ਦਾ ਸਹਿਯੋਗ ਰਿਹਾ ਇਸ ਦੌਰਾਨ?
ਸੰਗਤ ਵੱਲੋਂ ਐਤਕਾਂ ਇੱਕ ਨਵਾਂ ਅਨੁਭਵ ਰਿਹਾ ਜੀ। ਪਿਛਲੇ ਜਿਹੜੇ ਸਾਡੇ ਗੁਰਮਤਿ ਦੇ ਕੈਂਪ ਲੱਗਦੇ ਸੀ, ਅਸੀਂ ਉਚੇਚੇ ਤੌਰ ਕਈਆਂ ਕੋਲੋਂ ਸੇਵਾ ਵੀ ਮੰਗਦੇ ਸੀ, ਕਰਵਾਉਂਦੇ ਵੀ ਸੀ। ਇਸ ਤਰ੍ਹਾਂ ਇਸ ਵਾਰ ਅਸੀਂ ਇਹ ਕਾਰਜ ਨੂੰ ਖੁੱਲ੍ਹਾ ਰੱਖਿਆ ਹੈ। ਜੋ ਵੀ ਸੰਗਤ ਭਾਵਨਾ ਨਾਲ ਸੇਵਾ ਕਰੇ, ਅਸੀਂ ਕਿਸੇ ਤੋਂ ਪੈਸਾ ਨਹੀਂ ਲੈਂਦੇ। ਤਾਂ ਸੰਗਤ ਦਾ ਰੁਝਾਨ ਇਵੇਂ ਹੈ ਕਿ ਇੱਦਾਂ ਮੈਨੂੰ ਲੱਗਦਾ ਹੈ ਕਿ ਗੁਰੂ ਕੀ ਕਲਾ ਵਰਤ ਰਹੀ ਹੈ ਜੀ।
ਤੇ ਭਾਈ ਸਾਹਿਬ ਜੀ, ਜਿਵੇਂ ਇਹ ਬੱਚੇ ਇੱਥੇ ਆ ਰਹੇ ਹਨ, ਇਸ ਗੁਰਮਤਿ ਕੈਂਪ ਦੇ ਵਿੱਚ ਆ ਕੇ ਸ਼ਾਮਲ ਹੋ ਰਹੇ ਹਨ, ਬੱਚਿਆਂ ਦੇ ਵਿੱਚ ਤੁਸੀਂ ਕੀ ਅਨੁਭਵ ਕਰਦੇ ਹੋ ਕਿ ਬੱਚਿਆਂ ਦੇ ਗਿਆਨ ਵਿੱਚ ਕਿੰਨਾ ਕੁ ਵਾਧਾ ਹੋ ਰਿਹਾ ਇਸ ਨਾਲ?
ਬੱਚਿਆਂ ਦੇ ਅੰਦਰ ਮਤਲਬ ਆਪਣੀ ਮਾਤ ਭਾਸ਼ਾ ਨਾਲ, gurbani ਨਾਲ ਲਗਨ ਜਿਹੜੀ ਹੈ ਉਹ ਮੈਂ ਵੱਧਦੀ ਵੇਖਦਾ ਹਾਂ। ਉਹਨਾਂ ਦੇ ਉੱਠਣ ਬੈਠਣ ਦੇ ਵਿੱਚ, ਬੋਲ ਚਾਲ ਦੇ ਵਿੱਚ, ਸੇਵਾ ਭਾਵਨਾ ਦੇ ਵਿੱਚ ਬਹੁਤ ਫਰਕ ਆਉਂਦਾ ਹੈ, ਜਿਹਨੂੰ ਅਕਸਰ ਖਾਸ ਕਰਕੇ ਮੈਂ ਵੇਖਿਆ ਮਾਂ ਪਿਓ ਵੀ ਬੜਾ ਪਸੰਦ ਕਰਦੇ ਹਨ ਇਸ ਗੱਲ ਨੂੰ।
ਤੇ ਪ੍ਰੀਖਿਆਵਾਂ ਨੂੰ ਲੈ ਕੇ ਭਾਈ ਸਾਹਿਬ ਜੀ ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ, ਬੱਚਿਆਂ ਦੇ ਵਿੱਚ ਕਿਸ ਤਰ੍ਹਾਂ ਨਾਲ ਬੱਚਿਆਂ ਨੂੰ ਤਿਆਰ ਕੀਤਾ ਜਾ ਰਿਹਾ, ਉਹ ਜ਼ਰੂਰ ਸਾਡੇ ਨਾਲ ਸਾਂਝਾ ਕਰੋ।
ਇਹ ਬਹੁਤ ਜ਼ਿਆਦਾ ਉਤਸ਼ਾਹ ਵੇਖਿਆ ਜਾ ਰਿਹਾ ਜੀ ਬੱਚਿਆਂ ਦੇ ਵਿੱਚ।
ਭਾਵ ਕਿ ਬੱਚੇ ਹੁਣ ਤੋਂ ਹੀ ਉਚੇਚਾ ਪੁੱਛ ਰਹੇ, ਸਾਡਾ ਆਹ ਪੇਪਰ ਆ ਗਿਆ। ਇਦਾਂ ਹੀ ਲੱਗਦਾ ਜੀ ਜਿਵੇਂ ਉਹਨਾਂ ਵਾਸਤੇ ਦੁਨਿਆਵੀ ਸਕੂਲ ਤੋਂ ਇਲਾਵਾ ਇੱਕ ਗੁਰਮਤਿ ਸਕੂਲ ਜਿਹਾ ਮੈਨੂੰ ਲੱਗਦਾ ਵੀ ਇਹਨਾਂ ਨੂੰ ਮਹਿਸੂਸ ਕਰ ਰਹੇ ਹਨ। ਹਾਂਜੀ।
ਜਿਵੇਂ ਤਾਂ ਭਾਈ ਸਾਹਿਬ ਤੁਸੀਂ ਦੱਸਿਆ ਕਿ ਖੇਡਾਂ ਦਾ ਵੀ ਜਿੰਨਾ ਕੁ ਸਾਡੀ ਜ਼ਿੰਦਗੀ ਵਿੱਚ ਮਹੱਤਵ ਹੈ, ਤੁਸੀਂ ਉਹਨਾਂ ਨੂੰ ਵੀ ਇਸ ਗੁਰਮਤਿ ਕੈਂਪ ਦੇ ਵਿੱਚ ਸ਼ਾਮਲ ਕੀਤਾ ਹੈ। ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਤੇ ਬੱਚੇ ਜਿਵੇਂ ਅੱਜ ਕੱਲ੍ਹ ਦੇਖਿਆ ਜਾ ਰਿਹਾ ਹੈ ਕਿ ਮਾਨਸਿਕ ਤੌਰ ਤੇ ਜਿਵੇਂ ਥੋੜ੍ਹੇ ਮੋਬਾਈਲ ਨੇ ਕਮਜ਼ੋਰ ਕੀਤੇ ਹਨ, ਉੱਥੇ ਸਰੀਰਕ ਤੌਰ ਤੇ ਵੀ ਥੋੜ੍ਹੇ ਕਮਜ਼ੋਰ ਲੱਗਦੇ ਹਨ, ਕਿਉਂਕਿ ਉਹਨਾਂ ਦੇ ਲਈ ਕੁਝ ਫਿਜ਼ੀਕਲ ਐਕਟੀਵਿਟੀ ਜਾਂ ਇੱਦਾਂ ਦੀ ਖੇਡ ਦੀ ਐਕਟੀਵਿਟੀ ਘੱਟ ਦਿਖਾਈ ਦਿੰਦੀਆਂ ਹਨ, ਪਰ ਤੁਸੀਂ ਉਸ ਚੀਜ਼ ਨੂੰ ਬਾਖੂਬੀ ਉਸ ਗੁਰਮਤਿ ਕੈਂਪ ਦਾ ਹਿੱਸਾ ਬਣਾਇਆ, ਕਿਵੇਂ ਦੇਖਦੇ ਹੋ ਤੁਸੀਂ?
ਅਸਲ ਦੇ ਵਿੱਚ ਇਹਦਾ ਕਾਰਨ ਇਹ ਆ ਜੀ ਕਿ ਮੈਨੂੰ ਇਹ sikhi, ਗੁਰੂ sikhi ਦੇ ਵਿੱਚੋਂ ਅਸੀਂ ਛੇਵੇਂ ਸਤਿਗੁਰੂ ਜੀ ਦਾ ਸਥਾਨ ਹੈ, ਉਹਨਾਂ ਨੇ ਇੱਥੇ ਜੰਗ ਲੜੀ ਹੈ, ਤਾਂ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਬੱਚੇ ਨੇ ਉਹ ਮਤਲਬ ਜ਼ੁਲਮ ਦੇ ਖਿਲਾਫ ਲੜਨ ਯੋਗ ਹੋਣ, ਮੁਕਾਬਲਾ ਕਰ ਸਕਣ, ਉਹਨਾਂ 'ਚ ਜਿਸ ਤਰ੍ਹਾਂ ਦੇ ਨਾਲ ਮਾਨਸਿਕ ਤੇ ਸਰੀਰਕ ਦੋਵੇਂ ਸ਼ਕਤੀਆਂ ਦੇ ਉਧਾਰਨੀ ਹੋਣ, ਜਿਵੇਂ ਗੁਰੂ ਜੀ ਦੇ ਭਗਤੀ ਤੇ ਸ਼ਕਤੀ ਦਾ ਸਿਧਾਂਤ ਹੈ। ਇਸ ਵਾਸਤੇ ਅਸੀਂ ਛੇਵੇਂ ਗੁਰੂ ਪੀਰੀ ਮੀਰੀ ਦੇ ਮਾਲਕ ਉਹਨਾਂ ਤੋਂ ਵੀ ਪ੍ਰਭਾਵਿਤ ਹਾਂ ਜੀ।
ਤੇ ਅੰਤ ਵਿੱਚ ਭਾਈ ਸਾਹਿਬ ਜੀ, ਤੁਸੀਂ ਬੱਚਿਆਂ ਦੀ ਪ੍ਰੀਖਿਆਵਾਂ ਨੂੰ ਲੈ ਕੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਸੰਦੇਸ਼, ਅਸਲ ਸੰਦੇਸ਼ ਤਾਂ ਇਹ ਹੁੰਦਾ ਕਿ ਜਦੋਂ ਸਾਨੂੰ ਇਹ ਪਤਾ ਲੱਗਦਾ ਵੀ ਜਦੋਂ ਮੁੜ ਕੇ ਕੈਂਪ ਲੱਗਦਾ, ਬੱਚੇ ਉਡੀਕਦੇ ਰਹਿਣ, ਫਿਰ ਸਾਨੂੰ ਉਹਦੇ ਤੋਂ ਪਤਾ ਲੱਗਦਾ ਵੀ ਇਹ ਉਹਨਾਂ ਵਾਸਤੇ ਸਾਡਾ ਕੈਂਪ ਠੀਕ ਰਿਹਾ।
ਬਿਲਕੁਲ।
ਜੇ ਬੱਚਿਆਂ ਦੇ ਵਿੱਚ ਅਵੇਸਲਾਪਣ ਆ ਜੇ ਤੇ ਉਹ ਕਹਿਣ ਵੀ ਇਹ ਕਿੱਥੇ ਆ ਗਏ, ਫਿਰ ਨਹੀਂ ਸਕ ਲੱਗਦਾ ਵੀ ਸਾਡੇ ਕੋਲੋਂ ਯੋਗਤਾ ਨਹੀਂ ਠੀਕ ਰਹੀ, ਸਾਡੇ ਕੋਲੋਂ ਕੋਈ ਕਮੀਆਂ ਰਹੀਆਂ ਨੇ।
ਬਿਲਕੁਲ ਜੀ। ਸੋ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ, ਤੁਸੀਂ ਆਪਣੇ ਰੁਝੇਵਿਆਂ ਵਿੱਚੋਂ ਸਾਡੇ ਲਈ ਸਮਾਂ ਕੱਢਿਆ ਤੇ ਬਹੁਤ ਹੀ ਵਡਮੁੱਲੀ ਜਾਣਕਾਰੀ ਇਸ ਗੁਰਮਤਿ ਕੈਂਪ ਦੇ ਬਾਰੇ ਸਾਡੇ ਸਰੋਤਿਆਂ ਨਾਲ ਸਾਂਝੀ ਕੀਤੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। waheguru ਜੀ ਕਾ ਖਾਲਸਾ, waheguru ਜੀ
ਬਹੁਤ ਬਹੁਤ ਧੰਨਵਾਦ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਧੰਨਵਾਦ।
ਮਿਹਰਬਾਨੀ।